ਹਾਂ ਐਂਡੀਅਰ ਦਿਓਸ ਸਰ ਕੀ ਨਾਮ ਜੀ ਮੈਂ ਅਨਿਲ ਵਰਮਾ ਕ੍ਰਾਂਤੀਕਾਰੀ ਪ੍ਰੈਸ ਕੋਲ ਦੇ ਪੰਜਾਬ ਪ੍ਰਧਾਨ ਜੀ ਸਰ ਮੇਰੇ ਨਾਲ ਜੀਵਨ ਸ਼ਰਮਾ ਜੀ Vice ਪ੍ਰਧਾਨ ਪੰਜਾਬ ਆਪਣੇ ਵਿਕਰਮਜੀਤ ਜੀ ਜਿਲ੍ਹਾ ਪ੍ਰਧਾਨ ਅੰਮ੍ਰਿਤਸਰ ਸੋਨੀ ਜੀ ਹੈਗੇ ਆ ਆਪਣੇ ਸੋਨੂ ਜੀ ਹੈ ਹੋਰ ਵੀ ਟੀਮ ਆਪਣੀ ਜੋਤੀ ਜੀ ਹੈ ਆਪਣਾ ਹਰਪਿੰਦਰ ਕੌਰ ਜੀ ਨੇ ਹੋਰ ਵੀ ਆਪਣੀ ਟੀਮ ਨਾਲ ਸਮੂਹ ਟੀਮ ਖੜੀ ਇੱਥੇ ਖੜੀ ਹੈ ਤੇ ਅਸੀਂ ਅੱਜ ਅੰਮ੍ਰਿਤਸਰ ਦੇ ਵਿੱਚ ਅਸੀਂ ਪਹੁੰਚੇ ਆ ਪ੍ਰਸ਼ਾਸਨ ਨੂੰ ਮੰਗ ਪੱਤਰ ਦੇਣ ਲਈ ਅਸੀਂ ਇੱਥੇ ਆਏ ਸੀਗੇ ਜਿਹੜਾ ਗਲੇਟੇ ਦਾ ਜਿਹੜਾ ਕਲਾਕਾਰ ਬਾਰ ਬਹੁਤ ਤੇਜ਼ੀ ਨਾਲ ਪੰਜਾਬ ਦੇ ਵਿੱਚ ਜਿਹੜਾ ਚਲਾਇਆ ਜਾ ਰਿਹਾ ਹੈ ਇਹਦੇ ਸਬੰਧ ਅਸੀਂ ਪ੍ਰਸ਼ਾਸਨ ਨੂੰ ਮੰਗ ਪੱਤਰ ਦਿੱਤਾ ਹੈ ਕਿ ਇਹਨਾਂ ਦੇ ਉੱਪਰ ਜਿਹੜੇ ਇਹਨਾਂ ਨੂੰ ਠੱਲ ਪਾਈ ਜਾਵੇ ਤੇ ਇਹਨਾਂ ਦੀ ਜਿਹੜੀ ਕਾਰਬਾ ਜਿਹੜਾ ਚਲਾਇਆ ਜਾ ਰਿਹਾ ਹੈ ਕੁਝ ਅਫਸਰਾ ਦੀ ਮਿਲੀ ਭੁਗਤ ਨਾਲ ਜਿਹੜਾ ਕਾਰੋਬਾਰ ਚੱਲਦਾ ਆ ਤੇ ਅਸੀਂ ਕਈ ਵਾਰ ਇਲਾਕਾ ਥਾਣਿਆਂ ਨੂੰ ਇਤਲਾਹ ਕੀਤੀ ਹੈ ਕਿ ਤੁਹਾਡੇ ਏਰੀਏ ਦੇ ਵਿੱਚ ਜਿਹੜਾ ਜੜੇ ਛੱਟੇ ਦਾ ਕਾਲਾ ਬਾਜ਼ਾਰ ਚੱਲਦਾ ਆ ਤੇ ਇਹਨਾਂ ਨੂੰ ਬੰਦ ਕਰੋ ਜਾਂ ਸਖਤ ਕਾਰਵਾਈ ਕਰੋ ਇਹਨਾਂ ਦੇ ਉੱਪਰ ਪਰ ਉਹਨਾਂ ਵੱਲੋਂ ਕੋਈ ਸਖਤ ਕਾਰਵਾਈ ਜੜੀ ਨਹੀਂ ਕੀਤੀ ਜਾਂਦੀ ਇਸ ਲਈ ਅਸੀਂ ਪੂਰੇ ਪੰਜਾਬ ਦੇ ਵਿੱਚ ਅਸੀਂ ਹਰ ਡਿਪਟੀ ਕਮਿਸ਼ਨਰ ਸੀਪੀ ਸਾਹਿਬ ਐਸਐਸਪੀ ਅਤੇ ਮਾਨਯੋਗ ਡੀਜੀਪੀ ਸਾਹਿਬ ਨੂੰ ਅਸੀਂ ਮੰਗ ਪੱਤਰ ਦੇ ਰਹੇ ਆ ਤੇ ਅਸੀਂ ਇਹੀ ਮੰਗ ਕਰਦੇ ਆ ਕਿ ਜਿਹੜਾ ਕਾਲਾ ਜਿਹੜਾ ਕਾਰੋਬਾਰ ਆ ਦੜੇ ਹਟੇ ਦਾ ਇਹਨੂੰ ਬੰਦ ਕਰਵਾ ਕੇ ਸਖਤ ਕਾਰਵਾਈ ਕੀਤੀ ਜਾਵੇ ਇਹਨਾਂ ਦੇ ਉੱਪਰ ਤੇ ਜਿਹੜੇ ਅਜੇ ਹੋਰ ਇੱਕ ਜੀ ਅਸੀਂ ਇੱਕ ਗੱਲ ਹੋਰ ਦੱਸਣਾ ਚਾਹੁੰਦੇ ਆ ਕਿ ਜੜੀਆਂ ਦੜੇ ਹਟੇ ਦੇ ਕਾਲਵਾ ਕਰਨ ਵਾਲੇ ਆ ਇਹ ਦਿਹਾੜੀ ਮਜ਼ਦੂਰ ਲੋਕਾਂ ਦੀ ਕਮਾਈ ਦੇ ਨਾਲ ਕਈ ਪ੍ਰਾਪਰਟੀਆਂ ਦੇ ਮਾਲਕ ਅਤੇ ਬਿਲਡਿੰਗਾਂ ਦੇ ਮਾਲਕ ਵੀ ਬਣ ਚੁੱਕੇ ਹਨ ਅਸੀਂ ਇਹ ਵੀ ਬੇਨਤੀ ਕਰਦੇ ਆ ਕਿ ਵਿਜੀਲੈਂਸ ਤੋਂ ਵੀ ਇਹਨਾਂ ਦੀ ਜਿਹੜੀ ਆਪਣਾ ਜਾਂਚ ਕਰਵਾਈ ਜਾਵੇ ਤੇ ਇਹਨਾਂ ਦੇ ਉੱਪਰ ਜਲਦੀ ਜੋ ਬੰਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਸਰ ਜਿਹੜੇ ਤੁਹਾਡੇ ਉਧਰ ਦੇ ਵੀ ਆਪਣੇ ਐਮਐਲਏ ਕੋ ਵੀ ਨਹੀਂ ਕੋਈ ਆਪਣਾ ਸੁਲਵਾਈ ਕਰ ਰਹੇ ਸਰ ਇਹ ਦੇਖੋ ਜੀ ਅਸੀਂ ਐਮਐਲਏ ਕੋ ਸਾਹਿਬ ਕਹੀ ਜਾਂਦੇ ਅਸੀਂ ਕਿਉਂ ਜਾਣਾ ਜੇ ਪ੍ਰਸ਼ਾਸਨ ਨੇ ਬੈਠਾ ਆ ਪਰ ਕਾਰਵਾਈ ਤੇ ਪ੍ਰਸ਼ਾਸਨ ਹੀ ਕਰਨੀ ਹੈ ਨਾ ਜੇ ਪੁਲਿਸ ਪੁਲਿਸ ਨੂੰ ਆਪਾਂ ਕਿਉਂ ਲਗਾਇਆ ਹੈ ਸਰਕਾਰਾਂ ਨੇ ਪੁਲਿਸ ਪੁਲਸ ਇਸ ਲਈ ਬੈਠੀ ਹੈ ਕਿ ਪਾਵਰ ਜੜੀ ਹੈ ਉਹ ਇਹਨਾਂ ਦੀ ਕੋਲ ਹੀ ਹੈ ਪਰਚਾ ਦਰਜ ਕਰਨਦੀ ਹੈ ਉਹ ਕਾਰਵਾਈ ਕਰਨਦੀ ਨਾ ਕਿ ਇੱਕ ਐਮਐਲਏ ਕੋ ਤੁਸੀਂ ਕਹਿ ਰਹੇ ਸੀ ਨਾ ਵੀ ਸਾਡੇ ਵਾਲੇ ਵੀ ਥਾਣਿਆਂ ਦੇ ਪੱਲੇ ਵੀ ਨਹੀਂ ਕੋਈ ਵੀ ਸਰਕਾਰੀ ਇਲਾਕੇ ਵਾਲਾ ਥਾਣਿਆਂ ਨੂੰ ਇਲਾਕੇ ਥਾਣੇ ਐਸਐਚਓ ਨੂੰ ਐਸਐਚਓ ਹਾਂ ਠੀਕ ਹੈ ਐਸਐਚਓ ਨੂੰ ਅਸੀਂ ਕਈ ਇਤਲਾਹ ਦਿੱਤੀ ਕਈ ਵਾਰ ਇਤਲਾਹ ਦਿੱਤੀਆਂ ਪਰ ਉਹਨਾਂ ਵੱਲ ਕੋਈ ਠੋਸ ਸਰੀ ਕਾਰਵਾਈ ਨਹੀਂ ਕੀਤੀ ਜਾਂਦੀ ਉਹ ਦੋ ਦੋ ਦਿਨ ਦੁਕਾਨਾ ਬੰਦ ਕਰਦੇ ਆ ਚਾਰ ਦਿਨ ਬਾਅਦ ਫੇਰ ਦੁਕਾਨਾ ਖੁੱਲ ਜਾਂਦੀਆਂ ਜੀ ਉਸੇ ਤਰ੍ਹਾਂ ਹੀ ਹਾਂਜੀ ਸਰ ਸਰ ਇਸ ਤੋਂ ਬਾਅਦ ਟਾੜੀ ਆਪਣਾ ਨੀਤੀ ਕੀ ਕਿ ਅਪੜ ਕੀ ਹੋਈ ਕਿਸ ਤਰ੍ਹਾਂ ਅਸੀਂ ਸਰ ਬੁੱਧਵਾਰ ਨੂੰ ਅਸੀਂ ਮਾਰ ਜੋ ਡੀਜੀਪੀ ਸਾਹਿਬ ਕੋਈ ਵੀ ਜਾ ਰਹੇ ਅਸੀਂ ਪੂਰੇ ਪੰਜਾਬ ਦੇ ਵਿੱਚ ਜੋ ਗਾੜੀ ਹਟੇ ਦਾ ਗਾਲਾ ਕਾਰੋਬਾਰ ਨੂੰ ਬੰਦ ਕਰਵਾਣ ਸੰਬੰਧੀ ਉਹਨਾਂ ਨੂੰ ਅਸੀਂ ਮੰਗ ਪੱਤਰ ਦੇਣ ਜੈ ਅਸੀਂ ਜਾ ਰਹੇ ਆ ਤੇ ਜੋ ਉਹਨਾਂ ਵੱਲੋਂ ਜਿਹੜੀ ਉਹਨਾਂ ਕੋਲ ਅਸੀਂ ਮੰਗ ਕਰਾਂਗੇ ਕਿ ਜੋ ਇਹਨਾਂ ਦੇ ਆਪਣੇ ਜਲਦ ਤੋਂ ਜਲਦ ਇਹਨਾਂ ਨੂੰ ਬੰਦ ਕਰਵਾ ਕੇ ਇਹਨਾਂ ਦੇ ਪਰਚੇ ਦਾ ਅਧਿਕਾਰ ਕੇ ਤੇ ਪੂਰੇ ਪੂਰੇ ਤੌਰ ਤੇ ਜਿਹੜੀਆਂ ਲਾਟਰੀਆਂ ਸਟਾਲਾਂ ਜਿਹੜੇ ਦਲੇ ਹਟੇ ਦਾ ਕਾਰੋਬਾਰੇ ਵਾਲਾ ਇਹਨਾਂ ਨੂੰ ਪੂਰੇ ਤੌਰ ਤੇ ਬੰਦ ਕਰਵਾਇਆ ਜਾਵੇ ਬੋਲੋ ਤੁਸੀਂ ਹਾਂ ਵੀ ਜੇ ਪ੍ਰਸ਼ਾਸਨ ਵੱਲੋਂ ਜੇ ਪੰਜਾਬ ਪ੍ਰਸ਼ਾਸਨ ਵੱਲੋਂ ਵੀ ਸਾਡੀ ਕੋਈ ਸੁਣਵਾਈ ਨਾ ਕੀਤੀ ਗਈ ਪੂਰੀ ਅਸੀਂ ਕ੍ਰਾਂਤੀਕਾਰੀ ਪ੍ਰੈਸ ਕਲੱਬ ਅਤੇ ਏਕਤਾ ਪ੍ਰੈਸ ਅਸੋਨ ਵੱਲੋਂ ਅਸੀਂ ਆਪਣਾ ਚੱਕਾ ਵੀ ਜਾਮ ਕਰਾਂਗੇ ਔਰ ਇਹਨਾਂ ਦੇ ਖਿਲਾਫ ਜੋ ਅਸੀਂ ਧਰਨਾ ਪ੍ਰਦਰਸ਼ਨ ਵੀ ਕਰਾਂਗੇ ਉਹ ਸਖਤ ਵਿਰੋਧ ਵੀ ਕਰਾਂਗੇ ਔਰ ਇਹਨਾਂ ਦੇ ਖਿਲਾਫ ਢੋਲ ਦੇ ਨਾਲ ਬੈਂਡ ਵਜਾ ਦੇ ਨਾਲ ਅਸੀਂ ਇਹਨਾਂ ਦੇ ਖਿਲਾਫ ਰੈਲੀ ਵੀ ਕੱਢਾਂਗੇ